ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਜੀ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਵਧੀਆ, ਵਧੀਆ ਸੰਦੀਪ ਭਾਜੀ, ਠੀਕ ਠਾਕ। ਤੁਸੀਂ ਹਾਂਜੀ, ਵਿਕ ਗਿਆ।
ਵਿਕ ਗਿਆ ਮਾਲ ਪਿਛਲਾ? ਚਲੋ, ਚਲੋ।
ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਹਾਂਜੀ, ਵਧੀਆ, ਵਧੀਆ ਜੀ।
ਚਲੋ।
ਮਾਲ ਸੰਦੀਪ ਜੀ ਜੇ ਚੰਗਾ ਹੋਵੇ ਨਾ, ਹਾਂ, ਤੇ ਹਿਸਾਬ ਲਾਇਆ ਵਿਕ ਈ ਜਾਂਦਾ।
ਨਹੀਂ, ਹੁਣ ਵਿਕਦਾ ਹੀ ਵਿਕਦਾ ਬਾਈ ਜੀ।
ਹਾਂ, ਤੇ ਬਾਕੀ ਭਾਅ ਵੀ ਥੋੜਾ ਜਾਇਜ਼ ਹੋਵੇ ਤੇ ਫੇਰ ਹੀ ਵਿਕਦਾ।
ਬਿਲਕੁਲ, ਬਿਲਕੁਲ।
ਹਾਂਜੀ।
ਕਰੀਏ ਸ਼ੁਰੂ ਫਿਰ?
ਕਰ ਲੈਨੇ ਆ ਭਰਾਵਾ।
ਆ ਜਾ, ਜਲਦੀ ਹੁੰਦਾ ਕੰਮ।
ਆ ਛੇਤੀ ਵਾਲਾ ਕੰਮ ਆ।
ਹਾਂ। ਮੈਂ ਇਹੀ ਲਿਆਵਾਂਗੇ ਨੇਰੀਆਂ।
ਏਦਾਂ ਹੀ ਲਿਆਉਣਗੇ। ਨਹੀਂ, ਹੈਗੇ ਤੇ ਤਿੰਨ ਜਣੇ ਆਏ, ਪਰ ਉਹ ਦੋ ਜਿਹੜੇ ਵਿੱਚ ਗੱਡੀ 'ਚ ਲਿਆਂਦੇ,
ਉਹ ਬਸ ਉਹ ਯਾਰ ਤੁਹਾਨੂੰ ਪਤਾ ਨਹੀਂ। ਤੇ ਆਹ ਫਿਰ ਬਈ ਗਾਂ ਹੈ, ਜੋ ਮਰਜ਼ੀ ਆ।
ਸੂਈ ਆ, ਦੂਜਾ ਸੂਆ। ਹਾਂ। ਚੋਬਰ ਪਿੱਛੇ। ਅੱਛਾ। ਅੱਜ ਚੌਥਾ ਦਿਨ ਆ। ਹਾਂ। ਤੇ 25 ਲੀਟਰ ਬੋਲਾ ਤਿਆਰ ਆ ਇਹਦੇ ਕੋਲ।
ਬੱਲੇ ਬੱਲੇ।
ਦੁੱਧ ਨਹੀਂ, ਬੋਲਾ।
ਬੋਲਾ ਤਿਆਰ ਆ।
ਬੋਲਾ। ਹਾਂ। 30 ਪਲੱਸ ਵੱਛੀ ਦੁੱਧ ਦਊਗੀ।
ਵਾਹ, 30 ਪਲੱਸ।
ਹਾਂਜੀ, ਇਹਨੂੰ ਕੋਈ ਟਾਈਮ ਨਹੀਂ ਆ ਸੰਦੀਪ ਭਾਜੀ। ਸਵੇਰੇ 9-10 ਕਿਲੋ ਵੱਛੀ ਚੋਈ ਆ। ਅੱਛਾ। ਹਾਂਜੀ। ਤੇ ਜੇ ਟਾਈਮ ਕੀ ਆ?
ਵੱਧ ਤੋਂ ਵੱਧ 12:30, ਹਾਂ, 1 ਦਾ 12:30 ਬਸ, 12:45 ਦਾ ਟਾਈਮ ਆ।
ਹਾਂ।
ਲਓ ਜੀ, ਕਰੋ ਚੈੱਕ ਕਰਾ ਦੀ।
ਤੇ ਥਣ ਥੁਣ ਵਿਖਾ ਦੇ, ਖਿਲਾਰ ਕਾਲੂ ਯਾਰ। ਇਹ ਲੈ।
ਚੱਕੋ ਪੂਛ ਮਾੜੀ, ਪੂਛ ਚੱਕ। ਆ ਵੀ ਬਹਿ ਥੱਲੇ, ਥੱਲੇ ਬਹਿ।
ਬਹਿ, ਬਹਿ ਜਾ, ਬਹਿ, ਫੜ ਲਾ ਮਾੜਾ ਜਿਹਾ ਜੱਸੇ।
ਭੇਜਿਆ ਫੜ ਜੱਸਿਆ। ਬਹਿ ਜਾ, ਬਹਿ ਜਾ।
ਬਹਿ, ਬਹਿ, ਬਹਿ। ਇਹ ਖਲੋ ਜਾ ਪੁੱਤ ਓਏ, ਉੱਥੇ ਲੈ ਆ, ਉੱਥੇ ਲਾਗੇ ਲੈ ਆ, ਬੱਚੇ ਤੇ ਲੈ ਆ ਯਾਰ, ਬੱਚੇ ਲਾਗੇ ਲੈ ਆ।
ਵੱਛਾ, ਵੱਛਾ ਮਗਰ।
ਵੱਛਾ, ਵੱਛਾ ਚੋਬਰ। ਨਾੜੂ ਨੂੜੂ ਵਿਖਾ ਦਿਓ ਸੰਦੀਪ ਭਾਜੀ, ਆਹ ਵੇਖ ਲਓ ਵੀ। ਹਾਂ। ਅਜੇ ਨਾਲ ਹੀ ਆ।
ਪਰ ਜੋ ਮਰਜ਼ੀ ਆ, ਥਣ ਬੜਾ ਕੁਆਲਿਟੀ ਲੱਗ ਨਾ।
ਥਣ ਤੇ ਅਲੋਕਾਰ ਆ ਕੇ। ਬਹਿ ਕਰ, ਧਾਰਾਂ ਧੁਰਾਂ ਮਾਰ ਤੂੰ, ਕੋਈ ਗੱਲ ਨਹੀਂ, ਕੁਝ ਨਹੀਂ ਕਹਿੰਦੀ ਕਰਮਾਂ।
ਕੁਝ ਨਹੀਂ ਕਹਿੰਦੀ, ਗੱਲ ਕੁਝ ਨਹੀਂ ਕਹਿੰਦੀ।
ਥੱਲੇ ਵੇਖੋ ਵੀ ਮੋਟਰ ਲੱਗੀ ਆ ਤਿੰਨ ਤਿੰਨ ਦੀ।
ਵਾਕਿਆ।
ਹੈਂ? ਇਹ ਲੱਗਦਾ ਕਿ ਨਹੀਂ?
ਠੀਕ ਆ।
ਅਜੇ ਕਦੋਂ ਸ਼ਾਮਾਂ ਪੈਣੀਆਂ, ਹੈਂ? ਤੂਫਾਨ ਹੀ ਬੰਨ੍ਹ ਦੂਗੀ ਕਰਮਾਂ ਵਾਲੀ।
ਬੋਲੋ ਫਿਰ।
ਦੀ ਭਾਜੀ, 30 ਤੋਂ ਪਲੱਸ ਵੱਛੀ ਚੱਲੂਗੀ। ਹਾਂ। ਹਾਂ, ਖੁੱਲਾ ਡੁੱਲਾ। ਲਾ ਦੇ, ਲਾ ਦੇ, ਵਿਖਾ ਦੇ, ਲਾਹ ਲੂ ਕੇ ਭਰਾ, ਕੋਈ ਗੱਲ ਨਹੀਂ ਆ।
ਕੁਛ ਨਹੀਂ।
ਇਹ ਵੈਸੇ ਸ਼ੌਂਕ ਨਾਲ ਹੀ ਪਾਈ ਆ। ਸ਼ੌਂਕ ਨਾਲ, ਸ਼ੌਂਕ ਨਾਲ।
ਹਾਂਜੀ ਫਿਰ।
ਤੇ ਹੁਣ ਵੀ ਸੰਦੀਪ ਜੀ 24, 25 ਇਹਦੇ ਵਿੱਚ ਇਹਦੇ ਕੋਲ ਬੋਲਾ ਤਿਆਰ ਆ। ਹਾਂ, ਚੌਥਾ ਦਿਨ ਆ। ਤੇ ਹੁਣ ਤੁਸੀਂ ਦੱਸ ਦੋ ਕਿੰਨੇ ਦੀ ਵੇਚ ਲਈਏ ਅੱਜ?
ਦੱਸੋ।
ਇੱਕ 20 ਦੀ ਦੇ ਦਈਏ।
ਕਰ ਦੋ ਜਿੰਨਾ ਹੁੰਦਾ ਮਾਣ ਤਾਣ।
ਕਿੰਨਾ ਕਰਾਉਣਾ ਦੱਸ ਦੇ ਤੂੰ, ਕੋਈ ਗੱਲ ਨਹੀਂ।
ਚਲੋ ਇੱਕ 15 ਦੀ।
ਇੱਕ 15 ਦੀ?
ਇੱਕ 15 ਦੀ।
ਨਹੀਂ, 1 ਲੱਖ ਤੇ 10,000 ਦੀ ਯਾਰ।
ਨਹੀਂ, ਠੀਕ।
ਜਾਇਜ਼ ਮਿਲੀ ਜਾਏ, ਨਹੀਂ ਗੱਲ।
ਬਿਲਕੁਲ। ਨਹੀਂ, ਠੀਕ ਆ।
ਹਾਂ। ਬਾਕੀ ਦੁੱਧ ਵਾਲੀ ਵੈੜ ਹੈ, ਜਿਹੜਾ ਲੈ ਗਿਆ, ਉਹ ਯਾਦ ਕਰੂਗਾ ਮੇਰਾ ਭਰਾ।
ਚਲੋ, ਠੀਕ ਆ।
ਇਹਦੇ ਕੋਲ ਇਸ ਵੇਲੇ ਗੱਲਾਂ ਵਾਲਾ ਨਹੀਂ, 24 ਲੀਟਰ ਬੋਲਾ ਤਿਆਰ ਆ।
24 ਲੀਟਰ ਬੋਲਾ ਠੀਕ ਆ, ਠੀਕ ਆ।
ਤਿਆਰ ਆ ਜਿਹੜਾ। 30 ਤੋਂ ਪਲੱਸ ਵੱਛੀ ਚੱਲੂਗੀ।
ਚਲੋ।
ਹਾਂਜੀ।
ਆਹਾ।
ਇਹ ਵੈੜ ਰਾਤ ਦੀ ਸੂਈ ਆ ਸੰਦੀਪ ਭਾਜੀ।
ਰਾਤ ਦੀ ਸੂਈ ਵੈੜ ਇਹ ਵੀ ਕਰੋ ਚੈੱਕ।
ਇਹ ਵੀ। ਚੋਬਰ ਪਿੱਛੇ। ਇਹ ਵੀ ਵੇਖੋ ਤੁਸੀਂ, ਲੇਵਾ ਲੂਵਾ ਇਹਦਾ ਵੀ ਵਿਖਾ ਦਿਓ ਕਰਮਾਂ ਵਾਲੀ ਦਾ।
ਲੈ ਵੀ।
ਤੇ ਬਰੀਡ ਬਰੂਡ ਇਹਦੀ ਬਹੁਤ ਸੋਹਣੀ ਆ, ਰੰਗ ਰੁੰਗ ਬਹੁਤ, ਪ੍ਰਿੰਟ ਸੋਹਣਾ ਲੱਗਾ ਆ। ਥਣ ਵੀ ਅਲੋਕਾਰ ਈ, ਅੱਜ ਚੜ੍ਹਦੇ ਤੋਂ ਚੜ੍ਹਦਾ ਹੀ ਥਣ ਆ।
ਬਿਲਕੁਲ, ਬਿਲਕੁਲ।
ਕਾਲੇ ਥਣ ਲੱਗੇ ਕਰਮਾਂ ਵਾਲੀਆਂ ਨੂੰ।
ਬਿਲਕੁਲ, ਗੁਲਾਬੀ ਲੇਵੇ।
ਗੁਲਾਬੀ ਵੀ ਤੇ ਕਾਲੇ ਵੀ।
ਕਾਲੇ ਰੰਗ ਦੇ ਥਣ।
ਹਾਂਜੀ।
ਠੀਕ ਆ।
ਠੀਕ ਆ।
ਦੂਜਾ ਸੂਆ ਵਹਿੜ ਆ ਸੰਦੀਪ ਭਾਜੀ ਇਹ ਵੀ।
ਦੂਜਾ ਸੂਆ ਵਹਿੜ ਆ, ਕਰੋ ਚੈੱਕ ਜੀ ਇਹ ਵੀ।
ਚਵਾਈ ਚੂਈ ਦੀ ਬਿਲਕੁਲ ਓਕੇ ਆ।
ਠੀਕ ਆ।
ਥਣਾਂ ਦੀ ਸਾਫ਼ ਆ, ਝੂਠ ਨਹੀਂ ਮਾਰਨਾ ਵੀ ਇਹ 10 ਕਿਲੋ ਚੋਤੀ ਆ ਤੇ 19 ਚੋਤੀ ਆ।
ਹਾਂਜੀ।
2-3 ਕਿਲੋ ਚੋਈ ਆ ਸਵੇਰੇ।
ਬਸ ਠੀਕ ਆ।
ਹਾਂ, ਤੇ ਥਣ ਥੁਣ ਸਾਫ਼ ਆ, ਜਿਹੜੀ ਮੇਨ ਗੱਲ ਆ।
ਬੋਲੋ।
72 ਦੀ ਦੇ ਦਈਏ।
70 ਦੀ।
70 ਦੀ ਨਹੀਂ, 68,000 ਦੀ ਵੱਛੀ ਦੇ।
ਚਲੋ, 68,000 ਦੀ।
68,000।
ਚੱਲਣ ਦੋ। ਤੇ ਆਹ?
ਇਹ ਜਰਸੀ ਵਹਿੜ ਸੂਈ ਆ ਸੰਦੀਪ ਭਾਜੀ ਇਹ ਵੀ।
ਵੇਖੋ ਕਿੱਡਾ ਸੋਹਣਾ ਲੇਵਾ।
ਹੁਣ ਐਰ ਸ਼ੈਰ ਕੋਈ ਸਮਝ ਲੈ, ਕੋਈ ਜਰਸੀ ਸਮਝ ਲੈ।
ਹਾਂ।
ਤੇ ਥਣ ਵਿਖਾ ਕਿੰਨਾ ਸੋਹਣਾ ਲੱਗਾ ਤੇ ਲੇਵਾ ਵੇ।
ਪਹਿਲਾ ਸੂਆ? ਅੱਛਾ, ਖੀਰੀ ਆ।
ਖੀਰੀ ਅਜੇ।
ਵਾਹ ਜੀ, ਪਹਿਲਾ ਸੂਆ, ਪਹਿਲਣ, ਖੀਰੀ ਵਹਿੜ ਆ ਜੀ।
ਪਲੂਣ ਬੱਚਾ ਹੀ ਆ ਕੇ ਜੇ ਸਮਝ ਲਓ।
ਬਸ ਠੀਕ ਆ ਫਿਰ।
ਹਾਂਜੀ, ਹਾਂਜੀ। ਆ ਵੇਖ ਲਓ, ਖੀਰਾ ਹੀ ਬੱਚਾ।
ਖੀਰੀ ਆ, ਖੀਰੀ ਆ।
ਖੀਰਾ ਬੱਚਾ। ਹਾਂਜੀ। ਅਸੀਂ ਭੁਲੇਖੇ ਨਾਲ ਲਈ ਆ ਉਦਾਂ।
ਅੱਛਾ।
ਚਲੋ।
ਨਹੀਂ, ਖੀਰੀ, ਮੈਂ ਮੂੰਹ ਵਖਾਈਂ ਕਾਲੂ।
ਇੱਥੇ ਕੋਈ ਵੀਰ ਆਇਆ ਸੀ।
ਮੂੰਹ ਘੁਮਾ।
ਫੇਸ ਫੂਸ ਵਿਖਾ ਕਾਲੂ ਜਰਾ।
ਅੱਛਾ, ਨਹੀਂ, ਖੀਰੀ ਵਹਿੜ ਆ।
ਹਾਂ।
ਉਹਦਾ ਵੀਰ ਦਾ ਭਰਾ ਜਿਹੜਾ ਦੱਸਿਆ। ਏਦਾਂ ਚੰਗੀ ਵੇਖ ਕੇ ਤਾਂ।
ਹਾਂ, ਨਹੀਂ, ਠੀਕ ਆ, ਖੀਰੀ ਆ। ਵੱਛੀ ਮਗਰ ਆ?
ਨਹੀਂ, ਹੈ ਚੋਬਰ ਹੀ ਆ ਇਹਦੇ ਪਿੱਛੇ ਵੀ। ਅੱਜ ਜ਼ਿਆਦਾ ਚੋਬਰਾਂ ਵਾਲੀਆਂ ਦੋ ਹੀ ਆਉਣੀਆਂ ਵੱਛੀਆਂ ਵਿੱਚ, ਬਾਕੀ ਚੋਬਰ ਹੀ ਹੈ, ਸੂਈਆਂ ਸਾਰੀਆਂ ਹੀ।
ਬਾਈ ਜੀ, ਫਿਰ ਇਹਦਾ ਮੁੱਲ?
ਇਹਦਾ ਕਿੰਨਾ ਕੁ ਪਾ ਦਈਏ ਕਰਮਾਂ ਵਾਲੀ ਦਾ? ਨਹੀਂ, 70 ਜ਼ਿਆਦਾ ਹੋ ਜਾਣਾ ਭਰਾ। ਸੰਦੀਪ ਜੀ, 65 ਦੀ ਦੇ ਦਈਏ।
62,000 ਦੀ।
ਕਹਿ ਤਾ ਤੇ ਬਾਅਦ ਚੋਂ ਵੀ ਮਾਣ ਤਾਨ ਕਰਾਂਗੇ ਜਦੋਂ ਫੋਨ ਆਊਗਾ ਕਿਸੇ ਵੀਰ ਦਾ।
ਚਲੋ, ਜਾਣ ਦੋ, ਚੱਲਣ ਦੋ। ਠੀਕ ਆ।
ਹਾਂ, ਦਵਾਂਗੇ। ਇਹ ਨਹੀਂ ਵੀ ਬੱਚਾ ਮਿਲ ਗਿਆ ਤੇ ਦੇਣਾ ਨਹੀਂ, ਦਵਾਂਗੇ ਜ਼ਰੂਰ।
ਠੀਕ ਆ।
ਹਾਂ।
ਇਹ ਵੀ ਸੂਈ?
ਇਹ ਵੀ ਸੂਈ ਆ ਸੰਦੀਪ ਜੀ, ਇਹਦੇ ਕੋਲ 16-17 ਕਿਲੋ ਬੋਲਾ ਤਿਆਰ।
ਵਾਹ ਯਾਰ।
ਤੇ ਵੱਛੀ ਮਗਰ ਵੇਖ, ਵੱਛੀ ਵੇਖ ਕਿੰਨੀ ਪਲੀ ਜੁੜੀ ਆ ਮਗਰ।
ਵੱਛੀ ਬਾਅਦ ਵਿਖਾਨੇ ਆਪਾਂ,
ਬਾਅਦ ਚ ਵਿਖਾਲ ਦਿੰਦੇ ਆ, ਲੇਵਾ ਵਿਖਾਲ ਤੂੰ, ਅੱਜ ਲੇਵੇ ਵਿਖਾਉਣ ਵਾਲੇ ਆ।
ਲੇਵੇ ਵਿਖਾਉਣ ਵਾਲੇ ਆ ਜੀ।
ਹਾਂ। ਇਹ ਥੱਬੇ ਬੰਨ੍ਹੇ ਕਰਮਾਂ ਵਾਲੀਆਂ ਨੇ, ਚੌਕਰ ਵਾਲੀਆਂ ਬੋਰੀਆਂ ਲੱਗੀਆਂ ਥੱਲੇ।
ਹਾਂ, ਵਾਕਈ ਸਹੀ ਗੱਲ ਆ।
ਹਾਂਜੀ। 20 ਕਿਲੋ, 18-20 ਇਹ ਵੀ ਚਵਾਊਗੀ।
ਚਵਾਊਗੀ, ਸਹੀ, ਚਵਾਊਗੀ।
ਚਵਾਊਗੀ ਖੁੱਲ੍ਹਾ ਡੁੱਲ੍ਹਾ। ਹਾਂ, ਚਵਾਈਆਂ ਚੂਈਆਂ ਦੀਆਂ ਸੋਹਣੀਆਂ। ਦੁੱਧ ਵਾਲਾ ਮਾਲ ਬੱਝਾ ਸੰਦੀਪ ਭਾ, ਜਿਹੜੀ ਗੱਲ ਆ।
ਦੁੱਧ ਵਾਲਾ, ਦੁੱਧ ਵਾਲਾ, ਸਹੀ ਗੱਲ।
ਇਹ ਨਹੀਂ ਵੀ ਪੱਠੇ ਪਾ ਕੇ ਤੇ ਸ਼ਾਮਾਂ ਨੂੰ ਭੈਣ ਰੋਂਦੇ ਰਹਿਣਾ, ਭੈਣ ਦੇ ਦਿੱਤਾ ਹੀ ਕੁਝ ਨਹੀਂ।
ਹਾਂ, ਨਾ, ਇਹ ਤਾਂ ਗੱਲ ਸਹੀ।
ਨਾ, ਨਾ।
ਇਹ ਤਾਂ ਗੱਲ ਸਹੀ ਆ।
ਹਾਂਜੀ।
ਨਹੀਂ, ਇਹ ਤਾਂ ਬਿਲਕੁਲ ਸਹੀ।
ਤੇ ਪਿੱਛੇ ਵੀ ਵੱਛੀ।
ਵਾਹ, ਠੀਕ ਆ।
ਠੀਕ ਹੈ ਜੀ।
ਬੋਲੋ।
ਸੰਦੀਪ ਭਾਜੀ, ਇਹ ਵੀ ਸੇਮ ਹੀ ਕਰ ਦਈਏ 68,000 ਦੀ।
ਚਲੋ, ਜਾਣ ਦੋ।
ਨਾ 72, ਨਾ 70, 68।
68,000, ਚੱਲਣ ਦੋ।
ਜਾਣ ਦੋ ਕੋਈ।
ਆ ਵੀ ਸੂਈ?
ਇਹ ਸੂਈ ਰਾਤ ਦੀ ਇਹ ਵੀ। ਅੱਛਾ। ਇਹ ਵੀ ਲੈਂਦਾ ਵਿੱਚ ਥੋੜ੍ਹਾ ਜਿਹਾ ਨਮੂਨਾ।
ਨਹੀਂ, ਚਲੋ, ਚਲੋ, ਚਾਹੀਦਾ।
ਬਰੀਡ ਬੜੀ ਆ ਤਾਂ।
ਹੁਣ ਇਹ ਮੈਂ ਕਸ਼ਮੀਰੀ ਵੇਖਿਆ ਇਹੋ ਜਿਹਾ।
ਅੱਛਾ।
ਹਨਾ ਕਾਲੂ, ਤੂੰ ਵੀ ਗਾਂ ਘੱਲ ਕਿ ਨਹੀਂ?
ਸਹੀ ਗੱਲ ਆ। ਇਹ ਥਣ ਵੇਖ ਲੱਗਾ ਸੰਦੀਪ ਭਾ, ਆਪਣੇ ਨਾਲੋਂ ਵੱਧ ਲੜੀ ਆ ਕਰਮਾਂ।
ਸਹੀ ਗੱਲ ਆ।
ਅਜੇ ਤੈਨੂੰ ਹੋਰ ਇਹਦਾ ਕੁਝ ਵਿਖਾਉਣਾ ਇਹਦਾ ਵੀ।
ਅੱਛਾ।
ਹਾਂਜੀ।
ਅੱਛਾ, ਪਹਿਲਾ ਸੂਆ ਹੀ ਆ?
ਹਾਂਜੀ, ਅਜੇ ਚਾਰ ਹੀ ਦੰਦ।
ਚਾਰ ਦੰਦ ਆ।
ਪਲੂਣ ਬੱਚਾ ਵੀ, ਪੁੱਟ ਮੂੰਹ ਜਰਾ ਗਾ।
ਨਹੀਂ, ਜੋ ਹਾਂ।
ਥੋੜੀ ਸਾਂਭੀ ਨਹੀਂ।
ਠੀਕ ਹੈ ਜੀ।
ਨਸਲ ਆ, ਨਸਲ।
ਨਸਲ ਆ। ਠੰਡੀ ਬੜੀ ਆ ਕਰਮਾਂ ਵਾਲੀ।
ਹਾਂ।
ਚਵਾਈ ਚੂਈ ਬਹੁਤ ਸੋਹਣੀ ਲੱਗੀ ਆ।
ਚੰਗੀ ਚੰਗੀ ਵੈੜ ਆ। ਵੱਛੀ ਮਗਰ ਨਾ?
ਇਹ ਨਹੀਂ, ਇਹਦੇ ਮਗਰ ਵੱਛਾ।
ਵੱਛਾ।
ਇਹਨੇ ਵੱਛਾ ਦਿੱਤਾ।
ਏਦਾਂ ਦੇ ਹੁੰਦਾ ਇੰਗਲੈਂਡ 'ਚ।
ਹਾਂ, ਬ੍ਰਾਂਡ ਹੀ ਆ।
ਹਾਂ, ਬ੍ਰਾਂਡ ਹੈ ਤੇ ਬ੍ਰਾਂਡ, ਪਰ ਸਾਂਭਿਆ ਨਹੀਂ ਚਲੋ ਕਿਸੇ ਨੇ।
ਸੰਭਾਲ ਨਹੀਂ ਕੀਤੀ ਕਿਸੇ ਨੇ।
ਕੋਈ ਨਹੀਂ, ਜਿਹੜਾ ਵੀਰ ਲੈ ਗਿਆ ਦੂਜੇ ਸੂਏ ਬਣਾ ਲੂਗਾ ਇਹਨੂੰ।
ਬਣਾ ਲੂ, ਬਿਲਕੁਲ ਸਹੀ ਗੱਲ।
ਬਸ ਬਸ।
ਹਾਂਜੀ ਫਿਰ।
ਇਹ ਦੇ ਦਈਏ 70,000 ਦੀ।
ਹਾਂ।
ਆਹੋ।
30 ਘਟਾ ਲਈਏ ਯਾਰ, 40,000 ਦੀ ਦੇ ਦਈਏ ਯਾਰ।
ਭੈਣ ਦੇ 30,000 ਹੀ ਛੋਟ।
ਆਹ 30,000 ਘਟਾ ਲਈਏ।
ਸਿੱਧੀ।
ਵੇਖ ਲਾ।
ਚਲੋ।
ਠੀਕ ਆ।
ਠੀਕ ਆ।
ਹੈਂ?
ਠੀਕ ਆ।
ਜਾਇਜ਼ ਹੀ ਆ।
ਨਹੀਂ, ਠੀਕ ਆ।
ਠੀਕ ਆ।
ਜਾਇਜ਼ ਹੀ ਆ। ਵੇਖ ਲਓ, ਮਰਜ਼ੀ ਤੁਹਾਡੀ।
ਵੇਖ ਲਾ ਮਰਜ਼ੀ, 35 ਦੀ ਕਰ ਦਈਏ ਫਿਰ। 35,000 ਦੀ ਯਾਰ।
ਚਲੋ ਫਿਰ।
70 ਘਟਾ।
ਹੈਂ?
70 ਤੇ 70 ਘਟਾ, 35 ਘਟਾ।
ਚਲੋ 35,000 ਚੱਲਣ ਦੋ।
ਚੱਲ ਜਾਣ ਦੇ ਯਾਰ।
ਜਾਣ ਦੇ ਯਾਰ, ਕੁਛ ਨਹੀਂ ਹੁੰਦਾ।
ਜਾਣ ਦੇ।
ਹਾਂ।
ਸੰਦੀਪ ਭਾਜੀ, ਇਹਦੇ ਕੋਲ 16 ਕਿਲੋ।
ਅੱਛਾ।
ਬੋਲਾ।
16 ਕਿਲੋ ਬੋਲਾ।
16 ਕਿਲੋ ਤੇ ਵੱਛੀ ਮਗਰ ਜਰਸੀ।
ਵੱਛੀ ਮਗਰ।
ਮਗਰ ਗਾਂ ਡੱਬੀ ਤੇ ਵੱਛੀ ਜਰਸੀ।
ਜਰਸੀ। ਹਾਂ।
16 ਲੀਟਰ, ਲੀਟਰ ਮਿਣਵਾਂ।
ਵਾਹ ਯਾਰ, ਠੀਕ ਆ।
ਵੱਛੀ ਦਾ ਲੇਵਾ।
ਐਂਡ
ਹੈ ਕਿ ਨਹੀਂ? ਇਹ ਚਵਾ ਲੱਗਾ ਵਾ ਕੁੜਿਆ ਰੁਕ ਰੁਕ ਦਾ ਕਰਮਾਂ ਵਾਲੀ ਨੂੰ।
ਨਹੀਂ, ਠੀਕ ਹੈ ਫਿਰ।
ਇਹ ਥੋੜਾ ਜਿਹਾ ਸੰਦੀਪ ਭਾਜੀ ਹੇਰਵਾ ਜ਼ਰੂਰ ਕਰਨ ਡਈ ਆ। ਹਾਂ। ਹਾਂ, ਇਹ ਹੈ ਕਿ ਨਹੀਂ?
ਐਂਡ।
ਮਸ਼ਕਾਂ ਹੀ ਵੱਜੀਆਂ ਕਿ ਨਹੀਂ?
ਸਾਰੇ ਵੇਖ ਕੇ।
ਅੱਜ ਮਨ ਖੁਸ਼ ਹੁੰਦਾ।
ਧਾਰ ਕੇ ਗਏ ਸੀ ਕਿ ਬਈ ਲੇਵੇ ਲੈਣੀ ਆ।
ਫਾਰਮ ਪਾ ਲਈਏ।
ਹੈਂ? ਹੈਂ ਕਾਲੂ, ਧਾਰ ਕੇ ਗਏ ਸੀ ਅੱਜ ਕਿ ਬਈ ਲੈਣੀਆਂ ਲੇਵੇ ਵਾਲੀਆਂ?
ਅੱਜ ਲੇਵੇ ਵਾਲੀਆਂ ਈ।
ਬੋਲੋ ਫਿਰ, ਐਂਡ ਵਾਲਾ ਪੀਸ।
ਲਾਸਟ ਹੀ ਪੀਸ ਆ। ਇਹ ਵੀ ਲਾਸਟ ਆ, ਇਹਦਾ ਵੀ ਕੋਈ 75, ਕੋਈ 72, ਕੋਈ 70 ਨਹੀਂ, ਇਹ ਵੀ 68,000 ਦੀ।
ਚਲੋ, ਜਾਣ ਦੋ।
20 ਤੋਂ ਪਲੱਸ ਵੱਛੀ ਦੁੱਧ ਦਊਗੀ।
ਬਸ ਠੀਕ ਆ।
ਹਾਂਜੀ।
ਚੱਲੋ।
ਲਓ ਤਿੰਨ ਹੋ ਗਈਆਂ ਕਿ।
ਚਲੋ।
ਹਾਂਜੀ।
ਲਓ ਜੀ, ਆਹੀ ਵੈੜਾਂ ਸੇਲ ਆ, ਸਾਰੀਆਂ ਸੂਈਆਂ ਸੂਈਆਂ, ਬਾਕੀ ਮੇਰਾ ਵੀਰ ਇੱਥੇ ਆ ਗਿਆ।
ਸੂਈਆਂ ਸੂਈਆਂ, ਕੋਈ ਸਾਂਭਣ ਦੀ ਲੋੜ ਨਹੀਂ, ਕੋਈ ਜੇਰ ਸਟਾਉਣ ਦੀ ਲੋੜ ਨਹੀਂ।
ਚਲੋ।
ਐ ਨਜ਼ਾਰੇ ਆ ਗਏ।
ਬੋਲੋ ਫਿਰ ਨੰਬਰ।
ਨੰਬਰ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।